ਵਾਲਾ ਪਿੱਕਾ ਵਧਿਆ ਹੋਇਆ ਕਬੱਡੀ ਪਾਉਣ ਲਈ ਫਰੰਦੀਪੁਰੀਆ, ਸਰਦਾਰ ਸਰਦੂਲ ਸਿੰਘ ਦਾ ਪੁੱਤ, ਮਾਤਾ ਜੋਗਿੰਦਰ ਕੌਰ ਦੀਆਂ ਅੱਖਾਂ ਦਾ ਤਾਰਾ। ਆਹ ਦੇਖਾਂਗੇ ਸਰਦਾਰ ਗੱਜਣ ਸਿੰਘ ਮੱਲੀ ਦਾ ਪੋਤਰਾ ਫਰੰਦੀਪੁਰੀਆ, ਆ ਫਰੰਦੀਪੁਰੀਆ। ਆਓ ਸਵਾਦ ਵੱਜ ਗਿਆ ਦੁਨੀਆ ਵਾਲਿਓ, ਐਨ ਨਜ਼ਾਰਾ ਵੱਜ ਗਿਆ, ਇੱਕੋ ਤੇਰਾ ਲੱਖ ਵਰਗਾ।
ਕਿਉਂਕਿ ਸਰਪੰਚੀ ਦਾ ਮੌਕਾ ਉਹ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਮਿਲਦਾ ਹੈ। ਅਸੀਂ ਸਾਹਿਬ ਸਿੰਘ ਜੀ ਦਾ ਧੰਨਵਾਦ ਕਰਦੇ, ਵੱਡੇ ਪਿਆਰ ਤੇ ਸਤਿਕਾਰ ਨੇ। ਮੈਨੂੰ ਲੱਗਦਾ ਹਰਜੀਤ ਤੇਰਾ ਸ਼ੇਰਾ ਫੜ ਲਿਆ, ਉਹ ਗਰਾਊਂਡ ਦੇ ਵਿੱਚ ਦੇਖ ਬਣਿਆ ਕੀ ਪਿਆ। ਇਹ ਪਹੁੰਚੇ ਹੋਏ ਆ ਵਿਸ਼ੇਸ਼ ਤੌਰ ਤੇ ਸਰਦਾਰ ਗੁਰਕਿਰਪਾਲ ਸਿੰਘ ਜੀ, ਸਾਡੇ ਢਿੱਲੋਂ ਸਾਹਿਬ ਡੀਐਸਪੀ ਪੱਟੀ, ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਬਹੁਤ ਵੱਡਾ ਧੰਨਵਾਦ।
ਲਓ ਇਧਰਲੇ ਪਾਸੇ ਫਰੰਦੀਪੁਰੀਏ ਨੇ ਚੱਕੇ ਜਾਮ ਕਰ ਦਿੱਤੇ ਨੇ ਫਾਰ ਜਾਫੀ ਨੇ। ਆਹ ਦੇਖਾਂਗੇ ਹੁਸ਼ਿਆਰਪੁਰੀਆ ਤੇ ਮੁੰਡਾ ਮੀਰਾ ਕੋਟੀਆ ਕਬਲ ਅੰਬਰਸਰੀਆ ਤੇ ਹੁਸ਼ਿਆਰਪੁਰੀਆ ਮਾਝੇ ਨਾਲ ਦੁਆਬਾ ਖਹਿ ਗਿਆ, ਮਾਝੇ ਨਾਲ ਦੁਆਬਾ ਖਹਿ ਗਿਆ ਅੰਬਰਸਰੀਆ, ਅੰਬਰਸਰੀਆ ਨੰਬਰ ਲਓ ਸਾਹਮਣੇ ਮੀਰਾ ਕੋਟੀਆ ਸ਼ੇਰਾ ਕਬੱਡੀ ਪਾਉਣ ਲਈ ਵਧਿਆ ਹੋਇਆ। ਸਾਡੇ ਜੋਤੀ ਪੁਰਤਗਾਲ, ਹੈਪੀ ਹਾਂਗਕਾਂਗ ਹੋਣਾਂ ਦੀ ਇਹ ਸਪਾਂਸਰ ਕੀਤੀ ਟੀਮ ਆ। ਆਹ ਮੁੰਡਾ ਗੁੱਜਰਾਂ ਦਾ, ਇਹ ਫਤਿਹਗੜ੍ਹ ਚੂੜੀਆਂ ਵਾਲਾ, ਇਹ ਰਫੀਕ ਗੁੱਜਰ, ਇਹ ਰਫੀਕ ਗੁੱਜਰ ਤੇ ਮੀਰਾ ਕੋਟੀਆ ਸ਼ੇਰਾ, ਗੁਰੂ ਦਾ ਖਾਲਸਾ, ਆ ਗੁਰੂ ਦਾ ਖਾਲਸਾ।